ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਤੋਂ ਪਹਿਲਾਂ ਸੱਤਾਧਾਰੀ ਪਾਰਟੀਆਂ ਨੂੰ ਜ਼ੋਰਦਾਰ ਝਟਕਾ ਦਿੰਦਿਆਂ ਵਿਧਾਇਕ ਅਰੁਣਾ ਚੌਧਰੀ ਨੇ ਪਿੰਡ ਅਵਾਖਾਂ ਵਿੱਚ ਆਪ ਦਾ ਝੰਡਾ ਚੁੱਕਣ ਵਾਲੇ ਦੋ ਪ੍ਰਮੁੱਖ ਆਗੂਆਂ ਨੂੰ, ਪ੍ਰਦੀਪ ਠਾਕੁਰ ਨੀਟੂ ਅਤੇ ਰਾਜਕੁਮਾਰ ਅਵਾਖਾਂ ਨੂੰ ਵੱਡੀ ਗਿਣਤੀ ਸਾਥੀਆਂ ਸਮੇਤ ਕਾਂਗਰਸ ਪਾਰਟੀ ਵਿੱਚ ਸ਼ਾਮਿਲ ਕੀਤਾ। ਇਹ ਦੋਨੋਂ ਆਗੂ ਆਪ ਦੇ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਦੇ ਰਾਈਟ ਹੈਂਡ ਵਜੋਂ ਜਾਣੇ ਜਾਂਦੇ ਸਨ ਅਤੇ ਦੀਨਾਨਗਰ ਹਲਕੇ ਦੇ ਸਭ ਤੋਂ ਵੱਡੇ ਪਿੰਡ ਅਵਾਖਾਂ ਵਿੱਚ ਇਹਨਾਂ ਆਗੂਆਂ ਦੀ ਬਦੌਲਤ ਹੀ ਆਮ ਆਦਮੀ ਪਾਰਟੀ ਕੁਝ ਹੱਦ ਤੱਕ ਸਟੈਂਡ ਕਰਦੀ ਨਜ਼ਰ ਆਉਂਦੀ ਸੀ।
ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋ ਕੇ ਬਹੁਤ ਮਾਣ ਮਹਿਸੂਸ ਕਰ ਰਹੇ ਹਾਂ, ਖੁਸ਼ੀ ਮਹਿਸੂਸ ਕਰ ਰਹੇ ਹਾਂ ਅਸੀਂ। ਮੈਂ 2022 ਦੇ ਵਿੱਚ, 2022 ਦੇ ਵਿੱਚ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ ਜੀ, ਪਰ ਮਨ ਨਾ ਜਿਹੜਾ ਉੱਥੇ ਟਿਕਿਆ ਨਹੀਂ। ਮੈਨੂੰ ਬਲਾਕ ਪ੍ਰਧਾਨ ਵੀ ਬਣਾਇਆ ਗਿਆ, ਪਰ ਜਿਹੜਾ ਵਰਕਰਾਂ ਦਾ ਜਾਣੀ ਕਿ ਸਾਥ ਦੇਣ ਵਾਲੀ ਪਾਰਟੀ ਹੈ, ਜਿਹੜੇ ਵਰਕਰਾਂ ਦੇ ਪਿੱਠ ਦੇ ਪਿੱਛੇ ਪੂਰਾ ਹੱਥ ਰੱਖਦੇ ਨੇ, ਉਹ ਸਾਨੂੰ ਸਾਡੇ ਏਰੀਏ ਦੇ ਵਿੱਚ ਇੱਕੋ ਦੇ ਇੱਕੋ ਲੀਡਰ ਲੱਗਦੇ ਨੇ ਬਾਊ ਜੀ, ਜਿਨ੍ਹਾਂ ਨੇ ਆਪਣੇ ਵਰਕਰਾਂ ਦੀ ਕਦੀ ਪਿੱਠ ਨਹੀਂ ਲੱਗਣ ਦਿੱਤੀ। ਆਮ ਆਦਮੀ ਪਾਰਟੀ ਛੱਡ ਕੇ ਅੱਜ ਬਾਊ ਜੀ ਹੁਣਾਂ ਦੀ ਤੇ ਮੈਡਮ ਹੁਣਾਂ ਦੀ ਰਹਿਨੁਮਾਈ ਹੇਠ ਅੱਜ ਅਸੀਂ ਕਾਂਗਰਸ ਪਾਰਟੀ 'ਚ ਸ਼ਾਮਲ ਹੋਏ ਹਾਂ ਤੇ ਵੱਧ ਚੜ੍ਹ ਕੇ ਇਸ ਪਾਰਟੀ ਨੂੰ ਬੁਲੰਦੀਆਂ ਤੇ ਲੈ ਕੇ ਜਾਵਾਂਗੇ। ਗੱਲ ਕੀ ਹੈ ਕਿ ਪਾਰਟੀ ਕੋਈ ਨਹੀਂ ਮਾੜੀ ਹੁੰਦੀ ਜੀ, ਲੀਡਰ ਮਾੜਾ ਹੁੰਦਾ ਜਿਹੜਾ।
ਹਲਕੇ ਦੀਨਾਨਗਰ ਦੀ ਗੱਲ ਕਰ ਰਹੇ ਹੋ?
ਹਲਕੇ ਦੀਨਾਨਗਰ ਦੀ ਗੱਲ ਕਰ ਰਹੇ ਹਾਂ ਜੀ। ਸਾਨੂੰ ਆਮ ਆਦਮੀ ਪਾਰਟੀ ਨੂੰ ਜਿਹੜਾ ਇੱਥੋਂ ਲੀਡਰ ਮਿਲਿਆ ਨਾ, ਉਹ ਬਹੁਤ ਮਾੜਾ ਹੋਇਆ ਜੀ। ਇੱਕ ਕਮੀ ਨਹੀਂ, ਹਜ਼ਾਰਾਂ ਕਮੀਆਂ ਜੀ, ਹਜ਼ਾਰਾਂ ਕਮੀਆਂ ਹੈਗੀਆਂ। ਉਹ ਤੁਸੀਂ ਵੀ ਜਾਣਦੇ ਹੋ, ਸਾਰੇ ਹਲਕਾ ਨਿਵਾਸੀ ਵੀ ਜਾਣਦੇ ਨੇ, ਜਾਂ ਜਿਹੜੇ ਸਾਡੇ ਪਾਰਟੀ ਦੇ ਪੁਰਾਣੇ ਵਰਕਰ ਨਾਲ ਚੱਲੇ ਹੈਗੇ ਸੀ, ਜਾਂ ਬਲਾਕ ਪ੍ਰਧਾਨ ਚੱਲੇ ਹੈਗੇ ਸੀ, ਜਾਂ ਜ਼ਿਲ੍ਹਾ ਦੇ ਕੋਈ ਬੀਸੀ ਵਿੰਗ ਦਾ, ਕੋਈ ਐਸਸੀ ਵਿੰਗ ਦਾ, ਜਿਨ੍ਹਾਂ ਦੇ ਉੱਤੇ ਐਸਸੀ ਵਿੰਗ ਦੇ ਜ਼ਿਲ੍ਹਾ ਪ੍ਰਧਾਨਾਂ ਦੇ ਉੱਤੇ ਪਰਚੇ ਤੱਕ ਹੋਏ, ਉਹ ਚੰਗੀ ਤਰ੍ਹਾਂ ਜਾਣਦੇ ਨੇ ਵੀ ਸਾਰੇ ਜਾਣਦੇ ਆ, ਦੁਖੀ ਸਾਰੇ ਹੀ ਨੇ, ਪਰ ਸਮਾਂ ਲੱਗਣਾ ਹੈਗਾ, ਹੌਲੀ ਹੌਲੀ ਲਾਈਨ ਲੱਗੀ ਹੈਗੀ ਹੈ, ਹੁਣ ਲਾਈਨ ਵੱਧ ਜਾਣੀ ਹੈਗੀ ਹੈ।
ਔਰ 2014 ਦੇ ਵਿੱਚ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ ਔਰ ਕਾਫੀ ਸਾਲ ਇਹ ਮਹਿਸੂਸ ਹੁੰਦਾ ਰਿਹਾ ਕਿ ਬੜੀ ਵੱਡੀ ਗਲਤੀ ਹੋਈ ਹੈ ਔਰ ਉਸ ਗਲਤੀ ਨੂੰ ਸੁਧਾਰਨ ਦੇ ਲਈ 11 ਸਾਲ ਲੱਗ ਗਏ। ਔਰ ਅੱਜ 11 ਸਾਲ ਬਾਅਦ ਆਪਣੇ ਬਜ਼ੁਰਗਾਂ ਦੀ ਉਹ ਪਾਰਟੀ ਜਿੱਥੋਂ ਸਾਡੀ ਹੋਂਦ ਸ਼ੁਰੂ ਹੋਈ ਹੈ ਔਰ ਮੈਂ ਇਸ ਗੱਲ ਨੂੰ ਸਮਝਦਾ ਕਿ ਅਸਲ ਘਰ ਵਾਪਸੀ ਹੋਈ ਅੱਜ। 2023 ਚ ਵੀ ਮੈਂ ਬਲਾਕ ਇੰਚਾਰਜ ਦੇ ਅਹੁਦੇ ਤੋਂ ਖੁਦ ਅਸਤੀਫਾ ਦਿੱਤਾ ਸੀ, ਮੈਨੂੰ ਕਿਸੇ ਨੇ ਕੋਈ ਪ੍ਰੈਸ਼ਰ ਨਹੀਂ, ਕੋਈ ਕੁਛ ਨਹੀਂ। ਤੇ ਉਸ ਤੋਂ ਬਾਅਦ ਬੱਝੇ ਬੱਝੇ ਚੱਲਦੇ ਸੀਗੇ, ਆਪਣਾ ਮਨ ਹੀ ਨਹੀਂ ਮੰਨਦਾ। ਔਰ ਬੜੀ ਦੇਰ ਤੋਂ ਇਹ ਚਾਹਤ ਸੀ ਕਿ ਬਾਊ ਜੀ ਦੇ ਨਾਲ ਜਾ ਕੇ ਤੇ ਕਾਂਗਰਸ ਦੇ ਵਿੱਚ ਕੰਮ ਕਰੀਏ।
ਆਮ ਪਾਰਟੀ ਇੱਕ ਨਵੀਂ ਪਾਰਟੀ ਆਈ ਸੀ ਔਰ ਉਹਨੇ ਲੋਕਾਂ ਨੂੰ ਇਹ ਸੁਪਨੇ ਦਿਖਾਏ ਕਿ ਅਸੀਂ ਜੋ ਬਾਕੀ ਟ੍ਰੈਡੀਸ਼ਨਲ ਪਾਰਟੀਆਂ ਨੇ ਉਹਨਾਂ ਤੋਂ ਹਟ ਕੇ ਕੰਮ ਕਰਾਂਗੇ, ਅਸੀਂ ਆਮ ਆਦਮੀ ਹਾਂ।
ਬੜਾ ਪ੍ਰਚਾਰ ਹੋਇਆ। ਸਾਡੇ ਚੋਂ, ਬੀਜੇਪੀ ਚੋਂ, ਕਾਮਰੇਡ, ਅਕਾਲੀ ਦਲ ਤੋਂ, ਸਾਰਿਆਂ ਚੋਂ ਹੀ ਵਰਕਰ ਨਿਕਲ ਕੇ, ਤੇ ਕਈ ਹੁੰਦਾ ਨਾ ਜਿਹੜੇ ਕੁਝ ਫੈਡ ਅਪ ਹੋ ਜਾਂਦੇ ਜਾਂ ਕੁਝ ਹਾਲਾਤ ਦੇਖਦੇ ਆ ਵੀ ਯਾਰ ਬਹੁਤਾ ਵਧੀਆ ਨਹੀਂ ਚੱਲ ਰਿਹਾ ਜਾਂ ਕੁਝ, ਉਹ ਫਿਰ ਕੋਸ਼ਿਸ਼ ਕਰਦੇ ਆ ਖੱਬੇ ਸੱਜੇ ਜਾਣ ਦੀ। ਉਹਨਾਂ ਨੇ ਇੱਕ ਟਰਾਇਲ ਬੇਸਿਸ ਦੇ ਉੱਤੇ ਟਰਾਈ ਕੀਤੀ ਔਰ 22 ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਇੰਨੀ ਜ਼ਬਰਦਸਤ ਸੁਨਾਮੀ ਸੀ, ਇੰਨੀ ਹਨੇਰੀ ਸੀ ਆਪ ਪਾਰਟੀ ਦੇ ਹੱਕ 'ਚ ਵੀ ਯਾਰ ਇੱਕ ਵਾਰੀ ਆਪਾਂ ਦੇਖ ਲਈਏ ਟਰਾਈ ਕਰਕੇ। ਸੋ ਉਸ ਹਨੇਰੀ ਦੇ ਵਿੱਚ ਇਹ ਵੀ ਸਾਡੇ ਜਿਹੜੇ ਵਰਕਰ ਨੇ, ਆਪਣਾ ਦੋਵਾਂ ਦਾ ਤੇ ਅਸੀਂ ਨਾਂ ਲੈ ਰਹੇ ਹਾਂ, ਬਾਕੀ ਵੀ ਨਾਲ ਤੁਸੀਂ ਦੇਖਦੇ ਹੀ ਪਏ ਹੋ ਜਿਹੜੇ ਸ਼ਾਮਲ ਹੋਏ ਨੇ, ਕਾਫੀ ਵੱਡਾ ਗਰੁੱਪ ਹੈ। ਇਹਨਾਂ ਨੇ ਵੀ ਇੱਕ ਟਰਾਈ ਕੀਤੀ ਵੀ ਚਲੋ ਆਪਾਂ ਦੇਖ ਲਈਏ ਸਿਸਟਮ ਦੇ ਵਿੱਚ ਪੈ ਕੇ। ਸੋ ਜਦੋਂ ਮੁਕਾਬਲਾ ਕਰਦੇ ਹਾਂ, ਅਸੀਂ ਇਹਨਾਂ ਨੂੰ ਹਰ ਫਰੰਟ ਤੇ ਫੇਲ ਕੀਤਾ। ਆਪਣਾ ਜਿਹੜਾ ਸਾਡਾ ਵਿਰੋਧੀ ਆਪਣੇ ਆਪ ਨੂੰ ਕਹਿੰਦਾ ਮੈਂ ਹਲਕਾ ਇੰਚਾਰਜ ਆ, ਤੋ ਜਿਹੜੇ ਲੋਕ ਨੇ ਉਹਨਾਂ ਨੇ ਵੀ ਮਹਿਸੂਸ ਕੀਤਾ, ਜਿਹੜੇ ਇਹਦੇ ਨਾਲ ਜੁੜੇ ਸੀ ਉਹਨਾਂ ਵੀ ਮਹਿਸੂਸ ਕੀਤਾ ਵੀ ਯਾਰ ਸਾਡੇ ਕੋਲ ਗਲਤੀ ਹੋ ਗਈ, ਇਹ ਗਲਤ ਲਾਈਨ ਦੇ ਉੱਤੇ ਪਾਰਟੀ ਚੱਲਦੀ ਪਈ ਹੈ, ਗਲਤ ਲਾਈਨ ਦੇ ਉੱਤੇ ਸਾਡਾ ਲੀਡਰ ਜਿਹੜਾ ਉੱਧਰ ਬਣਾਇਆ ਸੀ, ਜਿਹੜਾ ਥਾਪਿਆ ਸੀ, ਉਹ ਚੱਲਦਾ ਪਿਆ। ਸੋ ਅਲਟੀਮੇਟਲੀ ਘਰ ਵਾਪਸੀ ਹੋਈ ਹੈ। ਮੈਂ ਤੇ ਬਹੁਤ ਖੁਸ਼ ਹਾਂ ਔਰ ਵਾਪਸੀ ਵੀ ਇਹੋ ਜਿਹੇ ਵੇਲੇ ਹੋਈ ਹੈ ਕਿ ਜਦੋਂ ਸੰਮਤੀ ਦਾ ਇਲੈਕਸ਼ਨ ਹੈ, ਜ਼ਿਲ੍ਹਾ ਪਰਿਸ਼ਦ ਦਾ ਇਲੈਕਸ਼ਨ ਹੈ, ਇਹੋ ਜਿਹੇ ਵੇਲੇ ਜੇ ਕੋਈ ਬੰਦਾ ਜੁਆਇਨ ਕਰਦਾ ਤੇ ਉਹ ਦਿਲੋਂ ਜੁਆਇਨ ਕਰਦਾ। ਦੇਖੋ ਨਾ, ਅੱਜ ਸਾਨੂੰ ਲੋੜ ਹੈ, ਪਾਰਟੀ ਨੂੰ ਲੋੜ ਹੈ। ਇਸ ਸਮੇਂ ਦੇ ਉੱਤੇ ਜੇ ਕੋਈ ਦੂਸਰੀ ਪਾਰਟੀ ਦਾ ਬੰਦਾ ਆਉਂਦਾ ਤੇ ਮੈਂ ਇਹੀ ਸਮਝਦਾ ਕਿ ਉਹ ਮਨ ਸਾਫ਼ ਕਰਕੇ ਤੇ ਦਿਲੋਂ ਪੂਰੀ ਤਿਆਰੀ ਕਰਕੇ ਆਇਆ ਕਿ ਅੱਜ ਬਾਊ ਜੀ ਨੂੰ ਲੋੜ ਹੈ, ਅਰੁਣਾ ਨੂੰ ਲੋੜ ਹੈ, ਅਸੀਂ ਇਹਨਾਂ ਦਾ ਸਾਥ ਦਈਏ।